ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਪਿਛਲੀ ਵੀਡੀਓ ਵਿੱਚ ਜਿਨ੍ਹਾਂ ਜਨਮ ਸਰਟੀਫਿਕੇਟ ਨਹੀਂ ਬਣਿਆ, ਉਹ ਅੱਜ ਦੇ ਸਮੇਂ ਵਿੱਚ ਜਨਮ ਸਰਟੀਫਿਕੇਟ ਬਣਾ ਸਕਦੇ, ਇਸ ਬਾਰੇ ਆਪਾਂ ਗੱਲਬਾਤ ਕੀਤੀ ਸੀ। ਉਹ ਲੇਟ ਇੰਦਰਾਜ ਦੀ ਫਾਈਲ, ਉਹ ਲੇਟ ਇੰਦਰਾਜ ਦੀ ਫਾਈਲ ਨਾਲ ਕਿਹੜੇ ਕਿਹੜੇ ਦਸਤਾਵੇਜ਼ ਦੀ ਜ਼ਰੂਰਤ ਪੈਂਦੀ, ਉਸ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲਬਾਤ ਕਰਦੇ ਹਾਂ। ਨੰਬਰ ਇੱਕ, ਦੋ ਐਨਓਸੀ ਦੀ ਜ਼ਰੂਰਤ ਪੈਂਦੀ, ਇੱਕ ਨਾਨਕਿਆਂ, ਇੱਕ ਦਾਦਕਿਆਂ ਦੀ। ਨੰਬਰ ਦੋ, ਮਾਤਾ ਪਿਤਾ ਦੇ ਆਈਡੀ ਪ੍ਰੂਫ ਨਾਲ ਨੱਥੀ ਕਰ। ਤੇ ਨੰਬਰ ਤਿੰਨ, ਜਿਸ ਬੱਚੇ ਦਾ ਜਨਮ ਸਰਟੀਫਿਕੇਟ ਬਣਾਉਣਾ, ਉਹਦੇ ਭੈਣ ਭਰਾਵਾਂ ਦੇ ਪ੍ਰੂਫ ਨਾਲ ਲੱਗਦੇ ਆ। ਨੰਬਰ ਚਾਰ, ਨਾਨਕਿਆਂ ਦਾ ਪ੍ਰੂਫ, ਇੱਕ ਜਣੇ ਦਾ ਨਾਨਾ ਨਾਨੀ, ਮਾਮਾ ਮਾਮੀ ਦੇ ਪ੍ਰੂਫ ਨਾਲ ਨੱਥੀ ਕਰ ਸਕਦੇ ਆ। ਨੰਬਰ ਪੰਜ, ਜਿਸ ਦਾਈ ਨੇ ਕੇਸ ਕੀਤਾ ਹੈ, ਉਹਦਾ ਆਧਾਰ ਕਾਰਡ ਤੇ ਸਵੈ ਘੋਸ਼ਣਾ ਪੱਤਰ ਨਾਲ ਨੱਥੀ ਕਰੋ। ਨੰਬਰ ਛੇ, ਜੇਕਰ ਹਸਪਤਾਲ ਵਿੱਚ ਜਨਮ ਹੁੰਦਾ ਹੈ ਤਾਂ ਰਿਕਾਰਡ ਦੀ ਕਾਪੀ ਨਾਲ ਨੱਥੀ ਕਰੋ। ਜਿਸ ਬੱਚੇ ਦਾ ਜਨਮ ਸਰਟੀਫਿਕੇਟ ਬਣਾਉਣਾ ਹੈ ਤਾਂ ਉਸ ਦਾ ਸਕੂਲ ਸਰਟੀਫਿਕੇਟ ਨਾਲ ਨੱਥੀ ਕਰੋ। ਇਸ ਤੋਂ ਬਾਅਦ ਇਹ ਡਾਕੂਮੈਂਟ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਇਸ ਤੋਂ ਬਾਅਦ ਇਹ ਡਾਕੂਮੈਂਟ ਕੰਪਲੀਟ ਕਰਕੇ ਸੇਵਾ ਕੇਂਦਰ ਵਿੱਚ ਫਾਈਲ ਜਮ੍ਹਾਂ ਕਰਵਾ ਸਕਦੇ ਆ। ਜੋ ਲੇਟ ਇੰਦਰਾਜ ਦੀ ਫਾਈਲ ਉਹ ਕਿਸ ਤਰ੍ਹਾਂ ਭਰਨੀ ਆ, ਉਹ ਨੈਕਸਟ ਵੀਡੀਓ 'ਚ ਗੱਲਬਾਤ ਕਰਾਂਗੇ।